ਚਰਨਾਂ ਚ ਅਰਜ਼ ਕੀਤੀ, ਮਹਾਰਾਜ ਮੈਨੂੰ ਆਪਣਾ ਬਣਾਓ। ਉਹ ਲਾਲ ਚੰਦ ਰਾਤ ਨੂੰ ਚੱਲਣਾ ਨਾਲ। ਕਹਿੰਦੇ ਮਹਾਰਾਜ ਸੱਦਾ ਸੱਦਾ ਭੇਜਿਆ, ਸੱਦਾ ਭੇਜਿਆ ਉਹ ਉਹ ਗੁਰਮੁਖ ਪਿਆ ਵਿਆਹ ਨੂੰ ਵੇਖ, ਗੁਰਮੁਖ ਪਿਆ ਵਿਆਹ ਨੂੰ ਵੇਖਣ ਵਾਸਤੇ, ਵਿਆਹ ਵਿੱਚ ਸ਼ਾਮਲ ਹੋਣ ਵਾਸਤੇ, ਸ਼ਾਮਲ ਹੋਣ ਵਾਸਤੇ ਜੀ ਹੁਣਾ ਹੁਣਾ ਵਾਲੇ ਬਸਤਰ ਵਾਲੇ ਬਸਤਰ ਪਾਏ। ਜਦੋਂ ਜਦੋਂ ਮਹਾਰਾਜ ਦੀ ਜੰਜ ਚੱਲੀ, ਸੱਤਾਂ ਪੜਾਵ ਕਰਦੀਆਂ ਨੇ, ਸਵਾਗਤ ਕਰਦੀਆਂ ਨੇ ਬਰਾਤ ਦਾ। ਜੋੜੇ ਗੰਢਦਾ ਸੀ, ਇਹ ਕਿਰਤ ਸੀ ਜਿਵੇਂ ਬਾਬਾ ਰਵਿਦਾਸ ਭਾਈ ਮੱਲ ਗੁਰੂ ਘਰ ਦਾ ਉੱਚਾ ਸੁੱਚਾ ਅਸੂਲ ਹੈ, ਪਰ ਟਾਈਮ ਨਹੀਂ ਸੀ ਲੱਗਦਾ ਇਹਦਾ। ਮਹਾਰਾਜ ਦੇ ਹੌਲੀ ਹੌਲੀ ਪਤਾ ਨਹੀਂ ਕਿੰਨਾ ਕੁ ਹੌਲੀ ਹੌਲੀ ਹੈ, ਰੋਗ ਵੱਧ ਗਿਆ, ਉੱਥੇ ਹੀ ਘਰ ਵਿੱਚ ਰਹਿੰਦਾ। ਆਇਓ ਪਾਤਸ਼ਾਹ ਕਦੇ,
ਆਇਓ ਪਾਤਸ਼ਾਹ ਜੀ ਕਦੇ ਘਰ ਵੀ ਗਰੀਬ ਦੇ,
ਘਰ ਵੀ ਗਰੀਬ ਦੇ, ਘਰ ਵੀ ਗਰੀਬ,
ਘਰ ਵੀ ਗਰੀਬ ਦੇ, ਘਰ ਵੀ ਗਰੀਬ ਦੇ,
ਘਰ ਵੀ ਗਰੀਬ ਦੇ, ਘਰ ਵੀ ਗਰੀਬ ਦੇ,
ਕਦੇ ਘਰ ਵੀ ਗਰੀਬ ਦੇ,
ਘਰ ਵੀ ਗਰੀਬ ਦੇ।
ਸੱਚੇ ਪਾਤਸ਼ਾਹ ਅਰਦਾਸ ਕਰਦਾ ਕਰਦਾ ਰੋ ਵੀ ਪਿਆ। ਰੋਂਦਿਆਂ ਨੂੰ ਰਵਾ ਕੇ ਹੱਸਣਾ ਮਾੜਾ ਆ। ਪਹਿਲਾਂ ਭਾਈ ਮੱਲ ਨੇ ਇੱਧਰ ਅਰਦਾਸ ਕੀਤੀ, ਭਾਈ ਮੱਲ ਦੇ ਘਰ ਪਹੁੰਚ ਗਏ ਕਿ ਜੀ ਹਰ ਸੱਜਣ ਸੁਆਮੀ ਮੋਰਾ,
ਖੜਾ ਹੈ ਦੁਆਰ, ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ,
ਪ੍ਰੇਮ ਦਾ,
ਬੰਨਿਆ ਪ੍ਰੇਮ ਦਾ,
ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ, ਬੰਨਿਆ ਪ੍ਰੇਮ ਦਾ,
ਬੰਨਿਆ ਪ੍ਰੇਮ ਦਾ,
ਜੀ ਬੰਨਿਆ ਪ੍ਰੇਮ ਦਾ।
ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜਾ ਹੈ ਦੁਆਰੇ ਰੱਬ ਬੰਨੇ,
ਰੱਬ ਬੰਨਿਆ ਪ੍ਰੇਮ ਦਾ।
ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ, ਖੜਾ ਹੈ ਦੁਆਰੇ ਰੱਬ ਬੰਨਿਆ ਪ੍ਰੇਮ ਦਾ।
ਸੱਚੇ ਪਾਤਸ਼ਾਹ ਜੀ ਕਿਵੇਂ ਭਲਾ ਕਰਦੇ ਨੇ। ਮਹਾਰਾਜ ਨੇ ਆਵਾਜ਼ ਦਿੱਤੀ, ਭਾਈ ਮਹਾਰਾਜ ਲੰਘਿਓ। ਮਹਾਰਾਜ ਲੱਗਾ ਮੰਜੇ ਤੋਂ ਉੱਠਣ, ਉੱਠਿਆ ਨਹੀਂ ਗਿਆ। ਮਹਾਰਾਜ ਕਹਿੰਦੇ ਪਿਆ ਰਹਿ। ਕੋਲ ਆ ਕੇ ਮਹਾਰਾਜ ਮੰਜੇ ਤੇ ਸਰਾਣੇ ਵਾਲੇ ਪਾਸੇ ਬਹਿ ਗਏ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਮੱਲ ਤੇਰਾ ਕਿਆ ਹਾਲ ਹੈ? ਨਾਲੇ ਸਿਰ ਤੇ ਹੱਥ ਰੱਖਿਆ। ਗੁਰੂ ਦਾ ਹੈ। ਸੰਤ ਮਹਾਰਾਜ ਜੀ, ਸੰਤ ਬਾਬਾ ਸਹਿਜਦਾਸ ਜੀ ਮਹਾਰਾਜ, ਜਦੋਂ ਮੈਂ ਪਹਿਲੀ ਵਾਰੀ ਗਿਆ ਸੀ ਨਾ, ਮੈਨੂੰ ਬੁਲਾਇਆ ਸੀ ਉਹਨਾਂ ਨੇ। ਮੈਂ ਪਹਿਲੀ ਵਾਰੀ ਗਿਆ ਮਹਾਂਪੁਰਸ਼ਾਂ ਨੂੰ, ਮੈਂ ਮੱਥਾ ਲੱਗਾ ਟੇਕਣ, ਉਹਨਾਂ ਨੇ ਐ ਹੱਥ ਫੜ ਲਏ, ਮੈਨੂੰ ਗਲ ਨਾਲ ਲਾ ਲਿਆ। ਤੇ ਸਾਧ ਸੰਗਤ ਜੀ ਬੜੇ ਖੁਸ਼ੀ ਦੇ ਬਚਨ ਕੀਤੇ। ਮਹਾਰਾਜ ਜਦੋਂ ਮੈਂ ਆਣ ਲੱਗਾ ਤੇ ਪਤਾ ਨਹੀਂ ਉਹਨਾਂ ਨੇ ਜੇਬ 'ਚ ਹੱਥ ਪਾਇਆ, ਐ ਮੁੱਠ ਜਿਹੀ ਘੁੱਟੀ, ਮੈਨੂੰ ਕਹਿੰਦੇ ਐ ਫੜ। ਮੈਂ ਕਿਹਾ ਮਹਾਰਾਜ ਰਹਿਣ ਦਿਓ। ਕਹਿੰਦੇ ਨਹੀਂ, ਰੱਖ ਲੈ, ਧੀਆਂ ਮਾਪਿਆਂ ਦੇ ਘਰੋਂ ਖਾਲੀ ਨਹੀਂ ਜਾਂਦੀਆਂ। ਆਖੋ ਸਤਨਾਮ
ਵਾਹਿਗੁਰੂ।
ਪਤਾ ਨਹੀਂ ਸਾਧ ਸੰਗਤ ਉਸ ਦਿਨ ਮਹਾਂਪੁਰਸ਼ਾਂ ਨੇ ਕਿਹੜੀ ਉਹ ਰਹਿਮਤ ਮੇਰੀ ਝੋਲੀ ਚ ਪਾਈ। ਤੇ ਭੈਣ ਜੀ ਦੱਸਦੇ ਸੀ ਮਹਾਂਪੁਰਸ਼ਾਂ ਨੇ ਹੁਕਮ ਲਾਇਆ, ਕਹਿੰਦੇ ਹੀਰਾਂ ਵਾਲਿਆਂ ਨੂੰ ਬੁਲਾਇਓ। ਆਖੋ ਸਤਨਾਮ
ਵਾਹਿਗੁਰੂ।
ਪਰ ਸਮਾਂ ਭਾਵੇਂ ਨਹੀਂ ਸੀ, ਉਧਰ ਵੀ ਆਪਣਾ ਹੀ ਕਾਰਜ ਹੈ, ਪਰ ਮਹਾਂਪੁਰਸ਼ਾਂ ਦਾ ਜਦੋਂ ਉਹ ਹੁਕਮ ਸੁਣਿਆ ਤੇ ਮੈਂ ਬੇਨਤੀ ਕੀਤੀ, ਮੈਂ ਕਿਹਾ ਜੀ ਉਹਨਾਂ ਨੂੰ ਪੁੱਛ ਲਓ, ਜੇ ਉਹ ਮੰਨਦੇ ਤੇ ਮੈਂ ਜ਼ਰੂਰ ਆਉਂਗਾ। ਸਾਡੇ ਹੀਰਾਂ ਵਾਲੇ ਭਾਈ ਗੁਰਦੇਵ ਸਿੰਘ ਹੋਰੀ। ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਪਰਿਵਾਰ ਦੀ ਵੀ ਇਹ ਸਾਧ ਸੰਗਤ ਜੀ, ਪਤਾ ਨਹੀਂ ਮਹਾਂਪੁਰਸ਼ ਕਿਸ ਮੌਜ ਵਿੱਚ ਬਚਨ ਕਰਦੇ ਐ, ਇਹ ਤੇ ਉਹੀ ਜਾਣਨ। ਸਾਧੂ ਰੂਪ ਰੱਬ ਦਾ, ਚਾਹੁੰਦੇ ਭਲਾ ਸਭ ਦਾ, ਹੁੰਦੀ ਸਾਧੂਆਂ ਦੀ ਧੂੜੀ ਸਾਰੇ ਰੋਗਾਂ ਦੀ ਦਵਾ।
ਸਾਧ ਸੰਗਤ ਜੀ, ਸਾਡੇ ਮਹਾਂਪੁਰਖ ਕਈ ਵਾਰੀ ਬਚਨ ਕਰਿਆ ਕਰਦੇ ਨੇ, ਸਵਾਮੀ ਦਇਆਨੰਦ ਜੀ ਮਹਾਂਪੁਰਸ਼, ਕਿ ਸਾਧੂ ਬਾਹਰੋਂ ਅਲੱਗ-ਅਲੱਗ ਹੋ ਸਕਦੇ ਐ, ਅਲੱਗ ਸੰਪਰਦਾਵਾਂ ਦੇ ਹੋ ਸਕਦੇ, ਪਰ ਅੰਦਰੋਂ ਇੱਕੋ ਹੀ ਹੁੰਦੇ ਐ। ਤੇ ਗੁਰਮੁਖੋ, ਸਾਧੂਆਂ ਦਾ ਪ੍ਰੇਮ ਵੀ ਭਾਗਾਂ ਨਾਲ ਮਿਲਦਾ। ਬਾਰਾਂ ਬਾਰਾਂ ਸਾਲ ਰਹੀਏ ਸੰਤਾਂ ਦੀ ਟੋਲੀ, ਫਿਰ ਜਾ ਕੇ ਆਉਂਦੀ ਸਾਧੂਆਂ ਦੀ ਬੋਲੀ। ਉੱਠਣ ਬੈਠਣ ਦਾ ਹੀ ਪਤਾ ਲੱਗਦਾ ਕਿਵੇਂ ਬਹਿਣਾ। ਗੁਰਸਿੱਖ ਦੀ ਪਹਿਲੀ ਜਿਹੜੀ ਕਮਾਈ ਹੁੰਦੀ ਚੌਂਕੜੇ ਤੋਂ ਸ਼ੁਰੂ ਹੁੰਦੀ। ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਬਾਬਾ ਸ਼੍ਰੀ ਚੰਦ ਮਹਾਰਾਜ ਨੂੰ ਪਹਿਲਾਂ ਚੌਕੜਾ ਹੀ ਲਾਣਾ ਸਿਖਾਇਆ। ਚੌਂਕੜਾ ਲਾਇਆ ਮਹਾਰਾਜ ਨੇ। ਬਾਬਾ ਸ਼੍ਰੀ ਚੰਦ ਮਹਾਰਾਜ ਨੇ ਸੁਲਤਾਨਪੁਰ ਲੋਧੀ ਜਾਓ, ਗੁਰਦੁਆਰਾ ਬੇਰ ਸਾਹਿਬ ਥੜੇ ਤੇ ਗੁਰੂ ਨਾਨਕ ਮਹਾਰਾਜ ਨੇ ਆਪ ਸਮਾਧੀ 'ਚ ਬਹਿਣਾ ਤੇ ਬੇਰ ਸਾਹਿਬ ਦੇ ਥੱਲੇ ਤੇ ਗੁਰਸਿੱਖ ਦੀ ਜਿਹੜੀ ਪੜ੍ਹਾਈ ਚੌਂਕੜੇ ਤੋਂ ਸ਼ੁਰੂ ਹੁੰਦੀ ਹੈ। ਗੁਰੂ ਹਰ ਰਾਏ ਸਾਹਿਬ ਜੀ ਜਦੋਂ ਪਰਖਣ ਲੱਗੇ ਨਾ ਗੁਰਗੱਦੀ ਦੇਣ ਵੇਲੇ ਬਾਬਾ ਰਾਮ ਰਾਏ ਨੂੰ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ, ਸੰਗਤ ਕਹਿੰਦੀ ਮਹਾਰਾਜ ਨਿਰਣਾ ਕਿਵੇਂ ਕਰਨਾ ਹੈ, ਦੋਵੇਂ ਸਮਾਧੀ ਚ ਨੇ ਸਾਹਿਬਜ਼ਾਦੇ। ਹਮਾਰੇ ਕਹਿੰਦੇ ਐ ਕਰੋ, ਆ ਸੂਈ ਲੈ ਲਓ, ਉਹਨਾਂ ਦੇ ਪੈਰ 'ਚ ਸੂਈ ਮਾਰੋ, ਜਿਹੜਾ ਅੱਖਾਂ ਖੋਲ ਗਿਆ ਉਹ ਸਮਝ ਲਓ ਅਜੇ ਅਜੇ ਪੂਰਾ ਨਹੀਂ ਹੋਇਆ, ਉਹਦੀ ਮਿਹਨਤ ਹਲੇ ਬਾਕੀ ਹੈ। ਸਾਧ ਸੰਗਤ ਜੀ, ਮੈਂ ਬੇਨਤੀ ਕਰਦਾ ਸੀ ਨੂੰ ਜਿਹੜਾ ਪ੍ਰਾਪਤ ਕਰਦਾ ਉਹਦੇ ਧੰਨ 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 ਗੁਰੂ ਅਰਜਨ ਦੇਵ ਜੀ ਆਪਣੇ ਮੇਰੇ ਹੱਥਾਂ 'ਚ ਹੱਥਾਂ 'ਚ ਹੱਥ ਫੜੇ ਮਹਾਰਾਜ ਨੇ। ਜਿਹੜਾ ਕਈ ਮਹੀਨਿਆਂ ਦਾ ਲੰਮਾ ਪਿਆ ਸੀ ਨਾ ਮੰਜੇ ਤੇ, ਗੁਰੂ ਨੇ ਕਿਹੜੀਆਂ ਲੱਤਾਂ ਥੱਲੇ ਨੂੰ ਲਮਕਾਤੀਆਂ। ਮਹਾਰਾਜ ਆਪ ਉੱਠ ਕੇ ਖੜੇ ਹੋ ਗਏ, ਉਹਦੇ ਹੱਥਾਂ 'ਚ ਹੱਥ ਫੜੇ ਮਹਾਰਾਜ ਨੇ, ਉਹਦੇ ਪੈਰਾਂ ਤੇ। ਮਹਾਰਾਜ ਕਹਿੰਦੇ ਬੋਲ ਵਾਹਿਗੁਰੂ। ਜਿਉਂ ਹੀ ਮੱਲ ਖੜਾ ਹੋ ਗਿਆ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਲਿਆ ਹੁਣ ਤੈਨੂੰ ਲੈਣ ਆਏ ਆ, ਚੱਲ ਚਲੀਏ। ਮਹਾਰਾਜ ਕਿੱਥੇ? ਮਹਾਰਾਜ ਕਹਿੰਦੇ ਮੇਰੇ ਵਿਆਹ ਨੂੰ ਚੱਲ ਬਰਾਤੀ ਬਣ ਕੇ। ਕਹਿੰਦਾ ਮਹਾਰਾਜ ਕੱਪੜੇ ਵਧੀਆ ਨਹੀਂ ਹੈਗੇ। ਮਹਾਰਾਜ ਕਹਿੰਦੇ ਕੱਪੜੇ ਕੇ ਰਾਹ 'ਚ ਐ ਮਹਾਰਾਜ ਨਾ ਘੋੜੇ ਦੀਆਂ ਲਗਾਮ ਕ੍ਰਿਸ਼ਨ ਤੇ ਸੁਦਾਮਾ ਜੀ ਐ ਜੱਫੀ ਪਾ ਕੇ। ਭਾਈ ਮੱਲ ਨੇ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਦੇ ਨਾਲ ਉਹ ਕਹਿੰਦੇ ਭਾਈ ਅਸੀਂ ਰਾਤ ਕੱਟਣੀ ਹੈ। ਉਹ ਬੰਦੇ ਨੇ ਮਹਾਰਾਜ ਨੂੰ ਮਖੌਲ ਕਰ ਦਿੱਤਾ, ਕਹਿੰਦਾ ਮਹਾਰਾਜ ਅੱਗੇ ਬਹੁਤ ਬੜਾ ਪਿੰਡ ਹੈ, ਉੱਥੇ ਚੱਲ ਜਾਓ। ਉੱਥੇ ਸੱਤ ਕੁੱਲੀਆਂ ਸਨ, ਕੱਖਾਂ ਦੀਆਂ ਛੱਪਰੀਆਂ ਸੱਤ। ਉੱਥੇ ਮਹਾਰਾਜ ਬਰਾਤ ਦੀ ਇੰਨੀ ਸੇਵਾ ਕੀਤੀ। ਗੁਰੂ ਸਾਹਿਬ ਜੀ ਨੇ ਅੰਮ੍ਰਿਤ ਵੇਲੇ ਇਸ਼ਨਾਨ ਕੀਤਾ, ਆਸਾ ਦੀ ਵਾਰ ਦਾ ਕੀਰਤਨ ਹੋਇਆ। ਤੇ ਗੁਰਮੁਖੋ ਜਦੋਂ ਮਹਾਰਾਜ ਜੀ ਚੱਲਣ ਲੱਗੇ ਨਾ, ਮਹਾਰਾਜ ਨੇ ਉਸ ਪਿੰਡ ਵਾਲਿਆਂ ਨੂੰ ਬਰ ਚੋਲਾ, ਪਜਾਮੀ, ਹੱਥ ਦਾ ਰੁਮਾਲ, ਗਲ ਦਾ ਪਰਨਾ ਹਜੂਰੀਆ, ਮਹਾਰਾਜ ਨੇ ਹੱਥ ਦਾ ਸਿਮਰਨਾ। ਪੀਰ ਰਹਿੰਦਾ ਸੀ ਇੱਧਰ, ਉਹਨੇ ਸਰਾਪ ਦੇਤਾ ਬਈ ਇਹ ਪਿੰਡ ਨੂੰ ਹਰ ਸਾਲ ਅੱਗ ਲੱਗਿਆ ਕਰੂਗੀ। ਜ਼ਰੂਰ ਹੈ ਅੱਗ ਲੱਗੂਗੀ ਜ਼ਰੂਰ, ਪਰ ਨੁਕਸਾਨ ਨਹੀਂ ਕਰੂਗੀ। ਆਖੋ ਸਤਨਾਮ।
ਵਾਹਿਗੁਰੂ।
ਰਾਤ ਆਈ ਹੈ ਉਹ ਸਾਧੂਆਂ ਸੰਤਾਂ ਦੀ ਹੈ। ਤੇ ਸਾਧ ਸੰਗਤ ਜੀ ਚਾਲ ਕੀਤੀ, ਕਹਿੰਦੇ ਐ ਕਰਦੇ ਐ, ਇੱਕ ਕਿੱਲੇ ਨੂੰ ਘੜ ਲਿਆ, ਦਰਖਤ ਤੋਂ ਘੜ ਕੇ। ਮਹਾਰਾਜ ਸਾਡੇ ਤਾਂ ਰਿਵਾਜ ਹੈ। ਫਿਰ ਮਹਾਰਾਜ ਘੋੜੇ ਤੇ ਚੜੇ, ਘੋੜਾ ਤੇਜ਼ ਦੜਾਇਆ ਤੇ ਮਹਾਰਾਜ ਨੇ ਹੱਥ ਵਿੱਚ ਬਰਛੀ ਲਈ, ਕਿੱਲਾ ਜੜ ਤੋਂ ਪੱਟਿਆ ਗਿਆ, ਘੋੜਾ ਮਹਾਰਾਜ ਦਾ ਉੱਥੇ ਦਾ ਗੁੱਸਾ ਪਾਣੀ ਤੇ ਲਕੀਰ ਵਾਲਾ ਹੁੰਦਾ। ਆਖੋ ਸਤਨਾਮ। ਪਾਣੀ ਤੇ ਲਕੀਰ ਸਾਡਾ ਪੱਥਰ ਤੇ ਲਕੀਰ ਬਣ ਜਾਂਦਾ। ਗੁਰੂ ਅਰਜਨ ਤੇ ਸਾਧ ਜੀ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਨੂੰ ਪੂਜਿਆ। ਅੱਜ ਸਾਰੀ ਦੁਨੀਆ ਬਾਬਾ ਨੰਦ ਸਿੰਘ ਨੂੰ ਯਾਦ ਕਰਦੀ। ਕੌਣ ਭੁੱਲਿਆ ਨਾਨਕਸਰ ਵਾਲੇ ਮਹਾਂਪੁਰਸ਼ਾਂ ਨੂੰ? ਆ ਬਾਬਾ ਸਾਹਿਬ ਸਿੰਘ ਬੇਦੀ ਊਨਾ ਸਾਹਿਬ ਵਾਲਿਆਂ ਦਾ ਮਹਾਰਾਜ ਆਪੇ ਹੀ ਰਹਿਮਤਾਂ ਕਰਦੇ। ਸੋ ਸ੍ਰੀ ਚੰਦ ਮਹਾਰਾਜ ਉੱਥੇ ਨੇੜੇ ਹੀ ਮਹਾਰਾਜ ਨੇ ਆਸਣ ਲਾ ਲਿਆ। ਉੱਥੇ ਜੰਗਲ ਦੇ ਵਿੱਚ ਬਹਿ ਕੇ ਮਹਾਰਾਜ ਬੰਦਗੀ 'ਚ ਜੁੜ ਗਏ।
ਬਾਬਾ ਸ਼੍ਰੀ ਚੰਦ ਮਹਾਰਾਜ ਜੋ ਬਹੁਤ ਭੋਲੇ ਹਨ। ਇੱਕ ਵਾਰੀ ਕੋਈ ਬੱਚਾ ਸੀ, ਉਹ ਸੇਵਾ ਕਰਦਾ ਸੀ ਧੂਣੇ ਦੀ, ਤੇ ਬਾਬਾ ਸ਼੍ਰੀ ਚੰਦ ਮਹਾਰਾਜ ਕਹਿਣ ਲੱਗੇ, ਪੁੱਤਰਾ ਤੇਰਾ ਰੰਗ ਬੜਾ ਪੀਲਾ ਹੈ, ਕੀ ਗੱਲ ਕਮਜ਼ੋਰ ਹੋਈ ਜਾਨਾ ਦਿਨੋਂ ਦਿਨ? ਕਹਿੰਦਾ ਮਹਾਰਾਜ ਮੇਰੀ ਉਮਰ ਬੜੀ ਥੋੜੀ ਹੈ, ਗਿਆਰਾਂ ਸਾਲ ਗਿਆਰਾਂ ਮਹੀਨੇ ਗਿਆਰਾਂ ਦਿਨ ਦੀ। ਮਹਾਰਾਜ ਕਹਿੰਦੇ ਸੇਵਾ ਬੜੇ ਪਿਆਰ ਨਾਲ ਕਰਦਾ, ਹੁਣ ਫਲ ਦੇ ਦਈਏ। ਬਾਬਾ ਜੀ ਨੇ ਬਲਦੇ ਧੂਣੇ ਚੋਂ ਚਿਮਟਾ ਕੱਢਿਆ। ਮਹਾਰਾਜ ਕਹਿੰਦੇ ਆ ਇੱਕ ਲਕੀਰ ਗਿਆਰਾਂ ਸਾਲ ਦੀ, ਇੱਕ ਲਕੀਰ ਗਿਆਰਾਂ ਮਹੀਨੇ ਦੀ, ਇੱਕ ਲਕੀਰ ਗਿਆਰਾਂ ਦਿਨ ਦੀ। ਤਿੰਨ ਨਾਨਕ ਦਾ ਘਰ ਹੈ, ਇੱਥੇ ਸਾਧ ਸੰਗਤ ਬਿਨਾ ਮੰਗਿਆਂ ਹੀ ਮੋਤੀ ਮਿਲਦੇ ਆ। ਸਾਡੀ ਝੋਲੀ ਸਾਧ ਸੰਗਤ ਜੀ ਰਹਿਮਤਾਂ ਨਾਲ ਭਰਦੇ ਐ। ਸੋ ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਸੋ ਸਤਿਗੁਰ ਕਿਰਪਾ ਕਰਨ ਭਾਈ ਜਸਪਾਲ ਸਿੰਘ ਜੀ, ਬੀਬੀ ਗੁਰਪ੍ਰੀਤ ਕੌਰ ਜੀ, ਜਿਨ੍ਹਾਂ ਨੇ ਆਪਣੇ ਬੱਚੇ ਕਾਕਾ ਜਸਪ੍ਰੀਤ ਸਿੰਘ ਨੇ। ਸਾਧ ਸੰਗਤ ਜੀ ਇਹੀ ਅਰਦਾਸ ਮਹਾਰਾਜ ਦੇ ਚਰਨਾਂ ਵਿੱਚ ਸਤਿਗੁਰੂ ਸੇਵਕਾਂ ਦੇ ਕਾਰਜ ਹੱਥ ਦੇ ਕੇ ਰਾਸ ਕਰਨ। ਸਾਰੀ ਸੰਗਤ ਦਾ ਧੰਨਵਾਦ, ਬੜੇ ਪਿਆਰ ਨਾਲ ਆਪ ਜੀ ਨੇ ਬਹਿ ਕੇ ਸੁਣਿਆ। ਸੇਵਕ ਪਰਿਵਾਰ ਦਾ ਧੰਨਵਾਦ, ਮਹਾਰਾਜ ਦੇ ਵਜ਼ੀਰ ਸਿੰਘਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਮਹਾਪੁਰਸ਼ਾਂ ਦਾ, ਧੰਨ ਧੰਨ ਬਾਬਾ ਸਹਿਜਦਾਸ ਜੀ ਮਹਾਰਾਜ ਜੀ ਦਾ। ਔਰ ਕੋਟਾਨ ਕੋਟ ਸ਼ੁਕਰਾਨਾ ਦੀਨ ਦੁਨੀਆ ਦੇ ਮਾਲਕ, ਕਰੋੜਾਂ ਬ੍ਰਹਮੰਡਾਂ ਦੇ ਮਾਲਕ ਮੇਰੇ ਪਿਆਰੇ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਰਹਿਮਤਾਂ ਕਰਕੇ ਆਪਣੇ ਚਰਨਾਂ 'ਚ ਬਿਠਾ ਕੇ ਹਾਜ਼ਰੀ ਭਰਵਾਈ। ਸਾਧ ਸੰਗਤ ਜੀ ਕਈ ਦਿਨਾਂ ਦੇ ਲਗਾਤਾਰ ਦੀਵਾਨ ਚੱਲਦੇ ਨੇ, ਪਰ ਮੇਰਾ ਗਲਾ ਸਾਥ ਨਹੀਂ ਸੀ ਦਿੰਦਾ, ਪਰ ਮਹਾਰਾਜ ਨੇ ਆਪ ਰਹਿਮਤ ਕਰਕੇ ਤਰਸ ਕਰਕੇ ਬੁਲਵਾਇਆ ਹੈ। ਸੋ ਜੋ ਸੁਣਿਆ ਤੁਸੀਂ ਪੱਲੇ ਬੰਨਿਓ, ਲੜ ਗੁਰੂ ਗ੍ਰੰਥ ਸਾਹਿਬ ਦੇ ਲੜਿਓ, ਮਹਾਰਾਜ ਦੇ ਲੜ ਲੱਗਿਓ ਤੇ ਅੰਮ੍ਰਿਤ ਜਿਨ੍ਹਾਂ ਨੇ ਨਹੀਂ ਛਕਿਆ ਅੰਮ੍ਰਿਤ ਛਕਿਓ ਜੀ, ਨੇੜੇ ਹੀ ਆਨੰਦਪੁਰ ਸਾਹਿਬ ਹੈ। ਤੇ ਸਾਧ ਸੰਗਤ ਜੀ ਬਾਣੀ ਪੜੋ, ਬਾਣੀ ਸੁਣੋ, ਅੰਮ੍ਰਿਤ ਵੇਲਾ ਸੰਭਾਲੋ, ਨਾਮ ਜਪੋ, ਸਤਿਗੁਰ ਦੇ ਪਿਆਰੇ ਗੁਰਸਿੱਖ ਬਣੋ। ਸਾਰੀਆਂ ਸੰਗ ਪ੍ਰਸ਼ਾਦ ਵਰਤਾਇਆ ਜਾਵੇ। ਸੇਵਾਦਾਰਾਂ ਨੂੰ ਬੇਨਤੀ, ਜਿੰਨਾ ਚਿਰ ਗੁਰੂ ਸਾਹਿਬ ਇੱਥੇ ਨੇ, ਸਾਧ ਸੰਗਤ ਪਹਿਲਾਂ ਮਹਾਰਾਜ ਜੀ ਆਪਣੇ ਨਿੱਜੀ ਅਸਥਾਨਾਂ ਵੱਲ ਜਾਣਗੇ, ਫਿਰ ਜੋ ਵਿਆਹ ਦੇ ਅਗਲੇ ਕਾਰਜ ਹੈ ਉਹ ਆਪ ਜੀ ਨੇ ਕਰਨੇ ਹਨ। ਸਾਧ ਸੰਗਤ ਸਾਰਿਆਂ ਦਾ ਧੰਨਵਾਦ ਜੀ।
ਗੁਰੂ ਕਿਰਪਾ ਕਰੇ ਭਾਈ ਜਸਪ੍ਰੀਤ ਸਿੰਘ ਨੂੰ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਆਪਣੇ ਚਰਨਾਂ ਕਮਲਾਂ ਨਾਲ ਜੋੜ ਕੇ ਰੱਖਣ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਕਰਿਓ ਕਿਰਪਾ ਸਾਰੇ ਗੱਜ ਕੇ ਬੋਲਿਓ ਜੀ, ਕੋਈ ਰਸਨਾ ਵਾਂਝੀ ਨਾ ਰਵੇ। ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਸਾਹਿਬ ਜੀ ਧੰਨ ਹੈ।
ਧੰਨ ਹੈ ਗੁਰੂ ਨਾਨਕ ਸਾਹਿਬ ਜੀ
ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਸਾਹਿਬ ਜੀ
ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ,
ਧੰਨ ਹੈ, ਧੰਨ ਹੈ, ਗੁਰੂ
ਅਮਰਦਾਸ ਜੀ ਧੰਨ ਹੈ।
ਧੰਨ ਹੈ ਪਿਆਰਿਓ, ਧੰਨ ਹੈ, ਗੁਰੂ ਰਾਮਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ,
ਪਿਆਰਿਓ ਧੰਨ ਹੈ, ਗੁਰੂ ਰਾਮਦਾਸ
ਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਰਜਨ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਰਜਨ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ,
ਗੁਰੂ ਅਰਜਨ ਸਾਹਿਬ ਜੀ ਧੰਨ ਹੈ।
ਮੀਰੀ ਪੀਰੀ ਦੇ ਮਾਲਕ ਧੰਨ ਹੈ, ਗੁਰੂ ਹਰਗੋਬਿੰਦ ਸਾਹਿਬ ਧੰਨ ਹੈ।
ਮੀਰੀ ਪੀਰੀ ਦੇ ਮਾਲਕ ਧੰਨ ਹੈ, ਗੁਰੂ ਹਰਗੋਬਿੰਦ ਸਾਹਿਬ ਧੰਨ ਹੈ।
ਧੰਨ ਹੈ,
ਹਰਗੋਬਿੰਦ ਸਾਹਿਬ ਧੰਨ ਹੈ।
ਗੁਰੂ ਹਰਿ ਰਾਏ ਜੀ ਧੰਨ ਹੈ, ਗੁਰੂ ਹਰਿ ਕ੍ਰਿਸ਼ਨ ਸਾਹਿਬ ਧੰਨ ਹੈ।
ਗੁਰੂ ਹਰਿ ਰਾਏ
ਜੀ ਧੰਨ ਹੈ, ਗੁਰੂ ਹਰਿ ਕ੍ਰਿਸ਼ਨ ਜੀ ਧੰਨ ਹੈ।
ਗੁਰੂ ਹਰਿ ਰਾਏ ਜੀ ਧੰਨ ਹੈ, ਗੁਰੂ ਹਰਿ ਕ੍ਰਿਸ਼ਨ ਸਾਹਿਬ
ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਤੇਗ ਬਹਾਦਰ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਤੇਗ ਬਹਾਦਰ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ।
ਬਾਜਾਂ ਵਾਲਾ ਧੰਨ ਹੈ, ਮੇਰਾ ਕਲਗੀਆਂ ਵਾਲਾ ਧੰਨ ਹੈ।
ਮੇਰਾ
ਬਾਜਾਂ ਵਾਲਾ ਧੰਨ ਹੈ, ਮੇਰਾ ਕਲਗੀਆਂ ਵਾਲਾ ਧੰਨ ਹੈ।
ਮੇਰਾ ਬਾਜਾਂ ਵਾਲਾ ਧੰਨ ਹੈ,
ਕਲਗੀਆਂ ਵਾਲਾ ਧੰਨ ਹੈ।
ਉਹ ਸੰਤ ਸਿਪਾਹੀ ਧੰਨ ਹੈ, ਗੁਰੂ ਗੋਬਿੰਦ ਸਿੰਘ ਜੀ ਧੰਨ ਹੈ, ਧੰਨ ਹੈ।
ਮੇਰਾ
ਸੰਤ ਸਿਪਾਹੀ ਧੰਨ ਹੈ, ਸਿੰਘ ਜੀ ਧੰਨ ਹੈ।
ਗੋਬਿੰਦ
ਸੰਤ
ਕਲਗੀਆਂ ਵਾਲਾ ਧੰਨ ਹੈ,
ਗੁਰੂ ਗੋਬਿੰਦ ਸਿੰਘ ਜੀ ਧੰਨ ਹੈ।
ਮੇਰਾ ਬਾਜਾਂ ਵਾਲਾ ਧੰਨ ਹੈ, ਗੋਬਿੰਦ ਸਿੰਘ ਜੀ ਧੰਨ ਹੈ, ਕਲਗੀਆਂ ਵਾਲਾ
ਧੰਨ ਹੈ।
ਬਾਬਾ ਸ਼੍ਰੀ ਚੰਦ ਜੀ ਧੰਨ ਹੈ, ਬਾਬਾ ਸ਼੍ਰੀ ਚੰਦ ਜੀ ਧੰਨ ਹੈ।
ਬਾਬਾ ਸ਼੍ਰੀ ਚੰਦ ਜੀ ਧੰਨ ਹੈ, ਬਾਬਾ ਸ਼੍ਰੀ ਚੰਦ ਜੀ ਧੰਨ ਹੈ।
ਬਾਬਾ ਸ੍ਰੀ ਚੰਦ ਜੀ ਧੰਨ ਹੈ, ਬਾਬਾ
ਸ਼੍ਰੀ ਚੰਦ ਜੀ ਧੰਨ ਹੈ।
ਸਾਰੀ ਦੁਨੀਆ ਦੇ ਮਾਲਕ ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਸਾਰੀ ਦੁਨੀਆ ਦੇ ਮਾਲਕ ਧੰਨ ਹੈ,
ਗੁਰੂ ਗ੍ਰੰਥ ਸਾਹਿਬ ਜੀ
ਧੰਨ ਹੈ।
ਸਾਰੀ ਦੁਨੀਆ ਦੇ ਮਾਲਕ
ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਸਤਨਾਮ ਸ਼੍ਰੀ ਵਾਹਿਗੁਰੂ ਬੋਲ, ਸਤਨਾਮ ਸ਼੍ਰੀ ਵਾਹਿਗੁਰੂ ਬੋਲ।
ਸਤਨਾਮ ਸ਼੍ਰੀ ਵਾਹਿਗੁਰੂ ਬੋਲ, ਸਤਨਾਮ ਸ਼੍ਰੀ ਵਾਹਿਗੁਰੂ ਬੋਲ।
ਸਤਨਾਮ ਸ੍ਰੀ ਵਾਹਿਗੁਰੂ ਬੋਲ,
ਸਤਨਾਮ ਸ਼੍ਰੀ ਵਾਹਿਗੁਰੂ ਬੋਲ।
ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰੇ ਪਿਆਰੇ ਲੱਗਣਗੇ ਬੋਲ ਪਿਆਰਿਆ।
ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰੇ ਪਿਆਰੇ ਲੱਗਣਗੇ ਬੋਲ ਪਿਆਰਿਆ।
ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰੇ ਪਿਆਰੇ ਲੱਗਣਗੇ
ਬੋਲ ਪਿਆਰਿਆ।
ਵਾਹਿਗੁਰੂ
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ
ਧੰਨ ਵਾਹਿਗੁਰੂ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ
ਜਗਤ।
ਚੰਗਿਆਈਆਂ ਬੁਰਿਆਈਆਂ ਵਾਜੈ ਧਰਮ ਹਦੂਰ, ਕਰਮੀ ਆਪੋ
ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਨਾਨਕ ਨਾਮ
ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।